E9 Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ kaur ਤੇ ਹਾਜ਼ਰ ਹੋਇਆ ਇੱਕ ਵੱਡੀ ਖਬਰ ਦੇ ਨਾਲ। ਅੰਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਪ੍ਰਧਾਨ ਦੇ ਐਡਵੋਕੇਟ ਵਿਜੇ ਭਾਰਦਵਾਜ ਦੇ ਵੱਲੋਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਇਸ ਮੁਲਾਕਾਤ ਦੇ ਵਿੱਚ ਉਹਨਾਂ ਨੇ ਹਿੰਦੂ ਆਗੂਆਂ ਨੂੰ ਲਾਇਸੈਂਸ ਅਸਲਾ ਜਾਰੀ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਹਿੰਦੂ ਨੇਤਾਵਾਂ ਤੇ ਕਈ ਦਿਨਾਂ ਤੋਂ ਜਾਨਲੇਵਾ ਹਮਲੇ ਹੋ ਰਹੇ ਨੇ ਤੇ ਉਹਨਾਂ ਨੂੰ ਮੁਹੱਈਆ ਕਰਵਾਏ ਗਏ ਸੁਰੱਖਿਆ ਗਾਰਡ ਉਹਨਾਂ ਦੀ ਸੁਰੱਖਿਆ ਕਰਨ ਦੇ ਵਿੱਚ ਅਸਫਲ ਹੋ ਰਹੇ ਨੇ। ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਵਿਜੇ ਭਾਰਦਵਾਜ।
ਅਸੀਂ ਅੱਜ ਡੀਜੀਪੀ ਸਾਹਿਬ ਦੇ ਕੋਲ ਆਏ ਸੀਗੇ। ਉਹਨਾਂ ਨੂੰ ਅਸੀਂ ਪਹਿਲਾਂ ਇੱਕ ਈਮੇਲ ਪਾਈ ਸੀਗੀ, ਉਹਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ, ਹਿੰਦੂ ਲੀਡਰਸ ਦੇ ਉੱਤੇ ਅਟੈਕ ਹੋ ਰਹੇ ਆ ਔਰ ਹਿੰਦੂ ਲੀਡਰਸ ਦੇ ਜਿਹੜੇ ਸਿਕਿਉਰਿਟੀ ਦੇ ਬੰਦੇ ਤੁਸੀਂ ਪ੍ਰੋਵਾਈਡ ਕੀਤੇ ਹੋਏ ਆ, ਉਹਨਾਂ ਦੀ ਜਾਨ ਦੀ ਰੱਖਿਆ ਨਹੀਂ ਕਰ ਪਾ ਰਹੇ। ਤੇ ਇਸ ਕਰਕੇ ਅਸੀਂ ਇਹ ਗੱਲ ਕੀਤੀ ਸੀਗੀ, ਡੀਜੀਪੀ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਹਿੰਦੂ ਲੀਡਰ ਹੈ, ਇਹਨਾਂ ਨੂੰ ਤੁਸੀਂ ਲਾਇਸੈਂਸ ਦਿੱਤੇ ਜਾਣ, ਵੀ ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈ, ਘੱਟ ਤੋਂ ਘੱਟ ਅਸੀਂ ਆਪਣੇ ਜੇ ਸਾਨੂੰ ਲਾਇਸੈਂਸ ਪ੍ਰੋਵਾਈਡ ਹੋ ਜਾਣਗੇ ਤੇ ਅਸੀਂ ਘੱਟ ਤੋਂ ਘੱਟ ਮੌਕੇ ਦੇ ਉੱਤੇ ਮੁਕਾਬਲਾ ਕਰ ਪਾਈਏ, ਆਪਣੀ ਜਾਨ ਦੀ ਰੱਖਿਆ ਕਰ ਪਾਈਏ ਔਰ ਆਪਣੇ ਸਮਾਜ ਦੀ ਜਾਨ ਦੀ ਰੱਖਿਆ ਕਰ ਪਾਈਏ। ਤੇ ਆਪਣੇ ਡੀਜੀਪੀ ਸਾਹਿਬ ਨੇ, ਆਪਣੇ ਜਿਹੜੇ ਸੀਗੇ ਅਰਪਿਤ ਸ਼ੁਕਲਾ ਜੀ, ਇਹਨਾਂ ਨੇ ਸਾਡੀ ਸਾਰੀ ਗੱਲਾਂ ਮੰਨੀਆਂ ਔਰ ਉਸੇ ਵੇਲੇ ਹੀ ਜਿਨ੍ਹਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਲਾਇਸੈਂਸ ਦੇ ਵਾਸਤੇ, ਉਹਨਾਂ ਦੀ ਉਹਨਾਂ ਨੇ ਡਿਟੇਲ ਲੈ ਲਿੱਤੀ ਹੈ ਔਰ ਅੱਗੇ ਕਹਿੰਦੇ ਮੈਂ ਜਿੰਨੇ ਵੀ ਐਸਐਸਪੀ ਹੈ ਉਹਨਾਂ ਨੂੰ ਮੈਂ ਇਸ਼ੂ ਕਰ ਦਿੰਦਾ ਔਰ ਤੁਸੀਂ ਜਾ ਕੇ ਆਪਣੇ ਲਾਇਸੈਂਸ ਬਣਾਓ।
ਤੁਹਾਨੂੰ ਕੀ ਲੱਗਦਾ ਸਰ, ਜਿਵੇਂ ਛੋਟੇ ਲੀਡਰ ਹੁੰਦੇ, ਕਈ ਵਾਰੀ ਕੰਟਰੋਵਰਸੀ ਕ੍ਰੀਏਟ ਕਰਦੇ ਕਿ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ, ਸਿਕਿਉਰਿਟੀ ਲੈਣ ਵਾਸਤੇ?
ਅਸੀਂ ਉਹਨਾਂ ਦੀ ਵੀ ਗੱਲ ਕੀਤੀ ਹੈ। ਅਸੀਂ ਦੱਸਿਆ ਵੀ ਕੁਝ ਭੜਕਾਊ ਗੱਲਾਂ ਇਕੱਲੇ ਹਿੰਦੂਆਂ ਵੱਲੋਂ ਨਹੀਂ, ਕੁਝ ਐਸੇ ਜਿਹੜੇ ਦੂਸਰੇ ਲੋਕ ਹੈ ਉਹ ਵੀ ਭੜਕਾਊ ਗੱਲਾਂ ਕਰਦੇ ਆ। ਇਸ ਕਰਕੇ ਇਹ ਫਿਰ ਆਪਣੇ ਉਹਦੇ ਜਵਾਬ ਦਿੰਦੇ ਆ, ਗਾਲੀ ਗਲੋਚ ਹੋ ਜਾਂਦੇ ਆ, ਉਹਦੇ ਨਾਲ ਸਮਾਜ ਦੇ ਉੱਤੇ ਬੁਰਾ ਅਸਰ ਪੈਂਦਾ ਪਿਆ। ਤੇ ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਵੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਹੇਟ ਸਪੀਚ ਕਰੇਗਾ, ਅਸੀਂ ਉਹਨਾਂ ਨੂੰ ਵਾਰਨਿੰਗ ਦੇ ਦੇਣੀ ਹੈ ਵੀ ਜਿਹੜਾ ਹੇਟ ਸਪੀਚ ਕਰੇਗਾ, ਜਿਹਦੇ ਕੋਲ ਸਿਕਿਉਰਿਟੀ ਰੱਖੀ ਹੋਈ ਹੈ, ਉਹਦੀ ਸਿਕਿਉਰਿਟੀ ਅਸੀਂ ਵਿਡਰਾਅ ਕਰ ਲਾਂਗੇ।
ਤੇ ਤੁਸੀਂ ਵੀ ਕੋਈ ਆਪਣਾ ਸੰਗਠਨ ਜਿਹੜਾ ਹੈਗਾ, ਤੁਸੀਂ ਵੀ ਵਾਚ ਰੱਖੋਗੇ ਇਸ ਤਰ੍ਹਾਂ ਦੇ ਲੋਕਾਂ ਤੇ?
ਨਹੀਂ, ਦੇਖੋ, ਪਤਾ ਗੱਲ ਕੀ ਹੈ, ਅਸੀਂ ਇਸ ਤਰ੍ਹਾਂ ਦੇ ਬਾਰੇ ਨਹੀਂ ਕਹਿ ਸਕਦੇ। ਅਸੀਂ ਅੰਤਰਰਾਸ਼ਟਰੀ ਹਿੰਦੂ ਪ੍ਰੀਸ਼ਦ ਵੱਲੋਂ ਹੈ ਵੀ ਸਾਡੇ ਵੱਲੋਂ ਕੋਈ ਬੰਦਾ ਇਸ ਤਰ੍ਹਾਂ ਦੀ ਹੇਟ ਸਪੀਚ ਵਾਲੀ ਗੱਲ ਨਹੀਂ ਕਰਦਾ, ਪਰ ਅਸੀਂ ਆਪਣੇ ਸਮਾਜ ਦੀ ਰੱਖਿਆ ਵਾਸਤੇ ਅਸੀਂ ਆਪਣੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਰਹੀਦਾ। ਹਿੰਦੂ ਸਮਾਜ ਦੀਆਂ ਗੱਲਾਂ ਜਿਹੜੇ ਜਿੰਨੀ ਵੀ ਡਿਮਾਂਡਸ ਹੈ, ਉਹਨਾਂ ਦੇ ਉੱਤੇ ਕੋਈ ਵਿਪਤਾ ਆਉਂਦੀ ਹੈ, ਅਸੀਂ ਉਹਦੇ ਵਾਸਤੇ ਟਾਈਮ ਟੂ ਟਾਈਮ ਆਪਣੀ ਆਵਾਜ਼ ਚੱਕੀ ਦੀ ਹੈ।